ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਨੀਂਦ ਦੀ ਨੀਂਦ ਨੀ ਆਉਂਦੀ ਮੈਨੂੰ ਤਾਂ ਬਹੁਤ ਆਉਂਦੀ ਹੈ ਮੈਂ ਕਿਹਾ ਮੈਨੂੰ ਤਾਂ ਨਾ ਐ ਲਾ ਲੋ ਕੇ ਵੀ ਤੇਰੇ ਗੋਲੀਆਂ ਚਲਾਈ ਚੱਲੋ ਆਪਾਂ ਨੂੰ ਨੀਂਦ ਨਹੀਂ ਆਉਂਦੀ ਛੁੱਡੀ ਨੀਂਦ ਤਾਂ ਹੁੰਦੀ ਹੈ ਨਾ ਤੁਸੀਂ ਸਰੀਰ ਤੋਂ ਕੰਮ ਲੈਂਦੇ ਹੋ ਸਾਡੇ ਨਾ ਵੱਡੇ ਬਾਦ ਜੀ ਆ ਉਹਨਾਂ ਨੂੰ ਮੈਂ ਪੁੱਛਿਆ ਇੱਕ ਵਾਰੀ ਤੇ ਮੈਂ ਕਿਹਾ ਜੀ ਤੁਹਾਡੀ ਪਰਿਭਾਸ਼ਾ ਕੀ ਹੈ ਕਿ ਅਮੀਰ ਆਦਮੀ ਕੌਣ ਹੈ ਦੁਨੀਆ 'ਚ ਸਭ ਤੋਂ ਕਹਿੰਦਾ ਜਿਹਨੂੰ ਨੀਂਦ ਆ ਜਾਵੇ ਬਿਨਾਂ ਦਵਾਈ ਤੋਂ ਹਾਂ ਉਹਨਾਂ ਨੂੰ ਕਹਿੰਦਾ ਭੁੱਖ ਲੱਗੇ ਜੇ ਰੋਟੀ ਖਾਣ ਦੀ ਬਾਕੀ ਕਹਿੰਦਾ ਸਵੇਰੇ ਕਹਿੰਦਾ ਸਵੇਰੇ ਜਦੋਂ ਟਾਇਲਟ ਜਾਵੇ ਉਹ ਝਾਫ ਹੋ ਜਾਵੇ ਬਸ ਕਹਿੰਦਾ ਉਨ ਤੋਂ ਵੱਡਾ ਅਮੀਰ ਕੋਈ ਨਹੀਂ ਹੈਗਾ ਹੁਣ ਦੇਖੋ ਡਿਪਰੈਸ਼ਨ ਹੈ ਇਹਦਾ ਇਲਾਜ ਮੈਂ ਤੁਹਾਨੂੰ ਦੱਸਦਾ ਮੈਂ ਖੁਦ ਵੀ ਬਹੁਤ ਵਾਰੀ ਦੇਖਿਆ ਇਹਨੂੰ ਅਜਮਾ ਕੇ ਦੇਖਿਆ ਆਪਣੇ ਭਾਈ ਜੀ ਆ ਪੰਜਾਬ ਦੇ ਵਿੱਚ ਬੜਾ ਮਸ਼ਹੂਰ ਹੈ ਮੁੰਡਾ ਆਪਣਾ ਸੁਖਦੀਪ ਦੁੱਸਰ ਯੋਗਾ ਕਰਾਉਂਦਾ ਉਹ ਸੈਲੀਬ੍ਰਿਟੀ ਪੰਜਾਬ ਨੂੰ ਸਾਰੇ ਨੂੰ ਕਰਾਉਂਦਾ ਤੇ ਉਹ ਮੈਨੂੰ ਕਰਾਉਂਦਾ ਸੀ ਇੱਕ ਦਿਨ ਯੋਗਾ ਮੈਨੂੰ ਕਹਿੰਦਾ ਜੀ 27 ਤੋਂ 1 ਤੱਕ ਉਲਟੀ ਗਿਣਤੀ ਗਿਣੋ ਹਮ ਉਹਨੇ ਮੈਨੂੰ ਪੂਰਾ ਯੋਗਾ ਕਰਾਉਣ ਤੋਂ ਬਾਅਦ ਲਟਾਤਾ ਕਹਿੰਦਾ 27 ਤੋਂ نیچے ਤੱਕ 1 ਤੱਕ ਗਿਣਤੀ ਗਿਣੋ ਉਹ ਜਦੋਂ ਮੈਂ ਗਿਣੀ-ਗਿਣਤੀ ਪਹਿਲੇ ਦਿਨ ਮੈਨੂੰ ਨਹੀਂ ਪੂਰੀ ਹੋਈ ਦੂਜੇ ਦਿਨ ਵੀ ਨਹੀਂ ਪੂਰੀ ਹੋਈ ਤੀਜੇ ਚੌਥੇ ਦਿਨੋਂ ਪੂਰੀ ਹੋਣ ਲੱਗ ਗਈ 27 26 25 24 23 22 21 ਪੂਰੀ ਹੋਲ ਸਪੀਡ ਨਾਲ ਹੋਣ ਲੱਗ ਗਈ ਉਹ ਜਦੋਂ ਜਿੰਨੀ ਸਪੀਡ ਨਾਲ ਹੋਈ ਮੈਂ ਇਹ ਗੱਲ ਦਾ ਪ੍ਰਭਾਵਿਤ ਹੋਇਆ ਕਿ ਇੰਨੀ ਜਲਦੀ ਸਟ्रेस ਨੂੰ ਲੋ ਕਰਦਾ ਹੋ। ਮਤਲਬ ਹੁਣ ਮੇਰਾ ਡਾਈਵਰਟ ਹੋ ਗਿਆ ਨਾ। ਹਾਂ 200 250 ਬੰਦਾ ਮੇਰੇ ਨਾਲ ਦਿਨ ਚ ਗੱਲ ਕਰਨੀ ਆ। ਕਿਸੇ ਦਾ ਬੱਚਾ ਨਸ਼ਾ ਕਰਦਾ, ਕਿਸੇ ਦੇ ਮਾਈਗਰੇਨ ਹੋਇਆ ਪਿਆ, ਕਿਸੇ ਦੀ ਬੇਬੇ ਦੇ ਗੋਡੇ ਦੁਖੀ ਜਾਂਦੇ ਨੇ, ਕਿਸੇ ਨੂੰ ਸ਼ੂਗਰ ਹੋਈ ਪਈ ਆ। ਹਰ ਤਰ੍ਹਾਂ ਦੇ ਲੋਕਾਂ ਦੀ 1 ਮਿੰਟ ਤੋਂ ਬਾਅਦ ਮੇਰਾ ਨਵਾਂ ਪੇਪਰ ਸ਼ੁਰੂ ਹੋ ਜਾਂਦਾ। ਤੁਸੀਂ ਸਮਝੋ ਮੈਂ 24 ਘੰਟੇ ਕਲੀਨਿਕ ਤੇ ਅਗਰ ਬੈਠਦਾ ਤਾਂ ਮੈਂ ਬਾਈਵਾਚ ਚ ਬੈਠਾ। ਇੱਕ ਪੇਸ਼ੈਂਟ ਅੰਦਰ ਆਉਂਦਾ ਮੇਰੀ ਇੰਟਰਵਿਊ ਸ਼ੁਰੂ ਕਰ ਦਿੰਦਾ। ਪੰਜ ਦੇ ਟਾਈਮ ਚ ਲਾਈਕ ਡਰਗ ਐਡਿਕਸ਼ਨ